ਵੱਖੋ ਵੱਖ ਰਿਹਾਇਸ਼ਾਂ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਸੈਕਟਰ ਚੁਤਾਲੀ ਚੁਤਾਲੀ ਤੋਂ ਤਾਂ ਦੂਸਰੀ ਜਿਹੜੀ ਹੈ ਉਹ ਤਸਵੀਰ 'ਚ ਵੀ ਤੁਸੀਂ ਦੇਖ ਪਾ ਰਹੇ ਹੋਵੋਗੇ। ਹਾਲਾਂਕਿ ਸੈਕਟਰ ਜੋ ਤੇਤੀ ਤੋਂ ਸਾਹਮਣੇ ਆ ਰਹੀਆਂ ਨੇ ਤਸਵੀਰਾਂ। ਇਜਾਜ਼ਤ ਕਿਸੇ ਤਰੀਕੇ ਦੀ ਕਿਸੇ ਵੀ ਸ਼ਖਸ ਨੂੰ ਅੰਦਰ ਜਾਣ ਦੀ ਨਹੀਂ ਹੈ, ਮੀਡੀਆ ਦੇ ਨਾਲ ਰਾਬਤਾ ਵੀ ਜਿਹੜਾ ਉਹ ਨਹੀਂ ਕਾਇਮ ਕੀਤਾ ਜਾ ਰਿਹਾ। ਲੇਕਿਨ ਇਹ ਕਾਰਵਾਈ ਸੱਤਰ ਘੰਟੇ ਤੋਂ ਜ਼ਿਆਦਾ ਕਹਿ ਲਓ, ਬਹੱਤਰ ਘੰਟੇ ਤੋਂ ਜ਼ਿਆਦਾ ਦਾ ਸਮਾਂ ਕਹਿ ਲਓ ਕਿ ਇਹ ਲਗਾਤਾਰ ਐਕਸ਼ਨ ਚੱਲ ਰਿਹਾ ਹੈ ਇਨਕਮ ਟੈਕਸ ਡਿਪਾਰਟਮੈਂਟ ਦਾ। ਤਾਂ ਸੈਕਟਰ ਚੁਤਾਲੀ ਜਿੱਥੇ ਇਨਕਮ ਟੈਕਸ ਦੀ ਰੇਡ ਇਸ ਸਮੇਂ ਚੱਲ ਰਹੀ ਹੈ, ਮੇਰੇ ਸਹਿਯੋਗੀ ਨੇ ਅਨੂਜਾ, ਉਹਨਾਂ ਦੀ ਤਰਫੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਉਹ ਰਿਪੋਰਟ ਤੁਹਾਨੂੰ ਸੁਣਵਾਉਂਦੇ ਹਾਂ।
ਸੱਤਰ ਘੰਟਿਆਂ ਤੋਂ ਵੱਧ ਹੋ ਚੁੱਕਾ ਹੈ ਜਿਸ ਵਕਤ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਵੱਖ-ਵੱਖ ਠਿਕਾਣਿਆਂ ਤੇ ਚੱਲ ਰਹੀ ਹੈ। ਪੰਜਾਬ, ਹਰਿਆਣਾ, ਹਿਮਾਚਲ ਔਰ ਨਾਲ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਨਕਮ ਟੈਕਸ ਦੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਔਰ Online ਸੱਟਾ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਉੱਤੇ ਇਹ ਰੇਡਸ ਚੱਲ ਰਹੀਆਂ ਨੇ। ਇਸ ਵਕਤ ਮੈਂ ਚੁਤਾਲੀ ਸੈਕਟਰ ਦੇ ਵਿੱਚ ਮੌਜੂਦ ਹਾਂ ਜਿੱਥੇ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਉਹਨਾਂ ਦੇ ਵੱਲੋਂ ਇਹ ਰੇਡ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਠਿਕਾਣਿਆਂ ਤੇ ਜਾ ਕੇ ਜਿਹੜੀ ਹੈ ਪ੍ਰੋਪਰ ਡੀਟੇਲਡ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਕਿ ਕੀ ਕੁਝ ਦਸਤਾਵੇਜ਼ ਜਿਹੜੇ ਨੇ ਉਹ ਕੱਢੇ ਜਾਣ ਔਰ ਉਸ ਤੋਂ ਇਲਾਵਾ ਜਿਹੜੀ ਹੋਰ ਪ੍ਰਾਪਰਟੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਤਹਿਕੀਕਾਤ ਕੀਤੀ ਜਾ ਰਹੀ ਹੈ। ਤੁਹਾਨੂੰ ਮੈਂ ਤਸਵੀਰ ਦਿਖਾ ਰਹੀ ਹਾਂ, ਇਹ ਚੁਤਾਲੀ ਸੈਕਟਰ ਦੀ ਕੋਠੀ ਹੈ ਜਿੱਥੇ ਇਸ ਵਕਤ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਜਾਰੀ ਹੈ ਔਰ ਪੈਂਤੀ ਸੈਕਟਰ, ਕੁੱਲ ਮਿਲਾ ਕੇ ਪੈਂਤੀ ਥਾਵਾਂ ਅਜਿਹੀਆਂ ਨੇ ਜਿੰਨੇ ਸੈਂਟਰ ਜਿਹੜੇ ਨੇ ਜਿਨ੍ਹਾਂ ਤੇ ਇਹ ਰੇਡ ਮਾਰੀ ਜਾ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਹੋਰ ਕਾਰੋਬਾਰੀ ਜਿਹੜੇ ਨੇ ਉਹਨਾਂ ਦਾ ਨਾਮ, ਈਵਨ ਕ੍ਰਿਕਟਰਸ ਦਾ ਨਾਮ ਜਿਹੜੇ, ਉਸ ਤੋਂ ਇਲਾਵਾ ਬਾਲੀਵੁੱਡ ਸਟਾਰਸ ਨੇ ਉਹਨਾਂ ਦਾ ਨਾਮ Online ਸੱਟੇਬਾਜ਼ੀ ਦੇ ਵਿੱਚ ਆਇਆ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਇਹ ਰੇਡ ਲਗਾਤਾਰ ਜਾਰੀ ਹੈ। ਇਸ ਦੀ ਨਕੇਲ ਜਿਹੜੀ ਹੈ ਹੁਣ ਕੱਸੀ ਜਾ ਰਹੀ ਹੈ। ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਜਿਹੜੀ ਹੈ ਇਹ ਰੇਡ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਤੱਕ ਜਿਹੜੇ ਸੋਰਸਸ ਦੇ ਵੱਲੋਂ ਨਿਕਲ ਕੇ ਇਨਫੋਰਮੇਸ਼ਨ ਸਾਹਮਣੇ ਆਈ ਹੈ, ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਨੇ ਦਸ ਤੋਂ ਵੱਧ ਆਈਪੀਐਸ ਆਫੀਸਰਸ ਦਾ ਵੀ ਨਾਮ ਸੋਰਸਸ ਦੇ ਹਿਸਾਬ ਦੇ ਨਾਲ ਸਾਹਮਣੇ ਆਇਆ ਔਰ ਨਾਲ ਦੇ ਨਾਲ ਤਿੰਨ ਅਧਿਕਾਰੀ ਸੀਨੀਅਰ ਜਿਹੜੇ ਨੇ ਚੰਡੀਗੜ੍ਹ ਦੇ ਨੇ ਉਹਨਾਂ ਦਾ ਵੀ ਇਸ ਦੇ ਵਿੱਚ ਨਾਮ ਸਾਹਮਣੇ ਆਇਆ। ਇਸ ਦੇ ਵਿੱਚ ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਹੈ ਕਿ ਛੇ ਸੌ ਕਰੋੜ ਦਾ ਜਿਹੜਾ ਉਹ ਸਾਰਾ ਇਹ Online ਸੱਟੇਬਾਜ਼ੀ ਦਾ ਕਾਰੋਬਾਰ ਸੀਗਾ ਜਿਸ ਦੇ ਉੱਤੇ ਹੁਣ ਇਨਕਮ ਟੈਕਸ ਦੇ ਵੱਲੋਂ ਨਕੇਲ ਕੱਸੀ ਜਾ ਰਹੀ ਹੈ ਔਰ ਇਨਕਮ ਟੈਕਸ ਦੇ ਵੱਲੋਂ ਆਪਣਾ ਕੰਮ ਉਸ ਦੇ ਉੱਤੇ ਕੀਤਾ ਜਾ ਰਿਹਾ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਹਰ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਅੰਦਰ ਜਿਹੜੀ ਹੈ ਉਹ ਇਨਕਮ ਟੈਕਸ ਦੇ ਡਿਪਾਰਟਮੈਂਟ ਦੇ ਵੱਲੋਂ ਲਗਾਤਾਰ ਤਹਿਕੀਕਾਤ ਜਿਹੜੀ ਹੈ ਜਾਰੀ ਹੈ। ਪ੍ਰੋਪਰ ਡੀਟੇਲਡ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਕਿ ਕੀ ਕੁਝ ਜਿਹੜਾ ਉਹ ਹੈਗਾ Online ਸੱਟੇਬਾਜ਼ੀ ਦੇ ਥਰੂ ਨਿਕਲ ਕੇ ਸਾਹਮਣੇ ਆ ਰਿਹਾ। ਲੇਕਿਨ ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਹਾਲੇ ਤੱਕ ਮਿਲੀ ਜਾਣਕਾਰੀ ਦੇ ਅਨੁਸਾਰ ਕਈ ਥਾਵਾਂ ਤੋਂ ਜਿਹੜਾ ਉਹ ਨਕਦੀ ਬਰਾਮਦ ਹੋਈ ਹੈ, ਜੁਐਲਰੀ ਬਰਾਮਦ ਹੋਈ ਹੈ, ਨਾਲ ਦੇ ਨਾਲ ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ ਔਰ ਪ੍ਰਾਪਰਟੀ ਦੇ ਦਸਤਾਵੇਜ਼ ਜਿਹੜੇ ਨੇ ਉਹ ਵੀ ਨਿਕਲ ਕੇ ਸਾਹਮਣੇ ਆਏ ਨੇ। ਇਹ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਜਿੱਥੇ ਚੰਡੀਗੜ੍ਹ ਦੇ ਦੋ ਟਿਕਾਣਿਆਂ ਤੇ ਰੇਡ ਚੱਲ ਰਹੀ ਹੈ। ਤੇਤੀ ਸੈਕਟਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ, ਹੁਣ ਚੁਤਾਲੀ ਸੈਕਟਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਭਾਰਤ ਦੇ ਵਿੱਚ ਇਹਨਾਂ ਦਾ ਕਿੰਗ ਪਿਨ ਇੱਕ ਦੱਸਿਆ ਜਾ ਰਿਹਾ ਹੈ ਰਿੰਕੂ, ਜੋ ਭਾਰਤ ਦੇ ਵਿੱਚ ਬੈਠ ਕੇ ਇਸ ਨੂੰ ਆਪਰੇਟ ਕਰਦਾ ਸੀ ਔਰ ਬਾਕੀ ਦੇ ਇਹਨਾਂ ਦੇ ਜਿਹੜੇ ਮਾਸਟਰ ਮਾਈਂਡਸ ਨੇ ਉਹ ਦੁਬਈ ਔਰ ਜਾਰਜੀਆ ਦੇ ਵਿੱਚ ਬੈਠ ਕੇ ਜਿਹੜਾ ਉਹ ਆਪਰੇਟ ਕਰ ਰਹੇ ਨੇ। ਹਾਲਾਂਕਿ ਇਸ ਦੇ ਉੱਤੇ ਅੱਗੇ ਦੀ ਜਾਣਕਾਰੀ ਤਫਤੀਸ਼ ਨਾਲ ਜਿਹੜੀ ਹੈ ਉਹ ਇਸ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਟੀਮ ਜਿਹੜੀਆਂ ਨੇ ਹਰ ਥਾਂ ਤੇ ਮੌਜੂਦ ਨੇ, ਵੱਖ-ਵੱਖ ਇਨਕਮ ਟੈਕਸ ਦੀ ਟੀਮ ਜਿਹੜੀਆਂ ਨੇ ਵੱਖ-ਵੱਖ ਟਿਕਾਣਿਆਂ ਤੇ ਮੌਜੂਦ ਹੈ ਔਰ ਉਹਨਾਂ ਦੇ ਵੱਲੋਂ ਪ੍ਰੋਪਰ ਡਿਟੇਲਡ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਇਹ ਇਨਕਮ ਟੈਕਸ ਦਾ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਹੈ। ਪਹਿਲਾਂ ਸਾਰਾ ਸਮਾਨ ਨਿਕਲਵਾਇਆ ਜਾਂਦਾ ਹੈ, ਸਾਰਿਆਂ ਦੇ ਬਿਲਸ ਮੰਗੇ ਜਾਂਦੇ ਨੇ, ਜਿਹੜੀ ਜਿਹੜੀ ਚੀਜ਼ ਤੁਹਾਡੀ ਆਪਣੀ ਵਾਈਟ ਮਨੀ ਦੀ ਹੋਏਗੀ, ਜਿਹਦੇ ਜਿਹਦੇ ਬਿੱਲ ਤੁਹਾਡੇ ਕੋਲ ਹੋਣਗੇ, ਉਸ ਨੂੰ ਵਾਪਸ ਕਰ ਦਿੱਤਾ ਜਾਂਦਾ ਔਰ ਉਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜਿਹੜਾ ਉਹ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਔਰ ਉਸ ਨੂੰ ਡਿਟੇਲ ਰਿਪੋਰਟ ਦੇ ਵਿੱਚ ਲਿਖਿਆ ਜਾਂਦਾ ਔਰ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਦੋ ਟਿਕਾਣੇ, ਚੁਤਾਲੀ ਸੈਕਟਰ, ਤੇਤੀ ਸੈਕਟਰ ਜਿਹੜੇ ਨੇ, ਉਹਨਾਂ ਤੇ ਇਸ ਵਕਤ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈ ਔਰ ਇਸ ਦੇ ਉੱਤੇ ਲਗਾਤਾਰ ਜਿਹੜੀ ਹੈ ਉਹ ਕਾਰਵਾਈ ਅੱਗੇ ਅੱਗੇ ਕੀਤੀ ਜਾ ਰਹੀ ਹੈ। ਇਸ ਦੇ ਨਾਲ ਇਹ ਵੀ ਨਿਕਲ ਕੇ ਸਾਹਮਣੇ ਆਏਗਾ ਕਿ ਹੋਰ ਕਿਹੜੇ ਕਿਹੜੇ ਤਾਰ ਜਿਹੜੇ ਨੇ ਕਿੱਥੇ ਕਿੱਥੇ ਜਾ ਕੇ ਜੁੜਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਸਮੀਰ ਦੇ ਨਾਲ ਅਨੁਜਾ ਸ਼ਰਮਾ, ਚੰਡੀਗੜ੍ਹ।
ਪੰਜਾਬ ਹੀ ਨਹੀਂ, ਚੰਡੀਗੜ੍ਹ ਵੀ, ਹਰਿਆਣਾ ਔਰ ਹਿਮਾਚਲ ਦੇ ਵਿੱਚ ਵੀ ਇਨਕਮ ਟੈਕਸ ਡਿਪਾਰਟਮੈਂਟ ਦੇ ਅਧਿਕਾਰੀ ਪਹੁੰਚੇ ਹੋਏ ਨੇ। ਸੱਤਰ ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਬਹੱਤਰ ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ ਔਰ ਇਹ ਕਾਰਵਾਈ ਹੋ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਦੋ ਦਸ਼ਮਲਵ ਪੰਜ ਕਰੋੜ ਤੋਂ ਜ਼ਿਆਦਾ ਦੀ ਨਕਦੀ ਕੈਸ਼, ਯਾਨੀ ਇਹਨਾਂ ਥਾਵਾਂ ਤੋਂ ਜਿੱਥੇ ਰੇਡ ਹੋਈ ਹੈ ਜਾਂ ਰੇਡ ਚੱਲ ਰਹੀ ਹੈ, ਉਹ ਮਿਲੀ ਹੈ, ਗਹਿਣੇ ਬਰਾਮਦ ਕੀਤੇ ਗਏ ਨੇ। ਤਾਂ ਸੈਕਟਰ ਚੁਤਾਲੀ ਤੋਂ ਅਸੀਂ ਰਿਪੋਰਟ ਵੇਖੀ, ਮੇਰੇ ਸਹਿਯੋਗੀ ਅਨੂਜਾ ਸਾਨੂੰ ਦੱਸ ਰਹੇ ਸੀ, ਲੇਕਿਨ ਹੁਣ ਤੁਹਾਨੂੰ ਅਸੀਂ ਸੈਕਟਰ ਤੇਤੀ ਲੈ ਚੱਲਦੇ ਹਾਂ, ਜਿੱਥੇ ਇਸ ਸਮੇਂ ਮੇਰੇ ਸਹਿਯੋਗੀ ਸਾਡੇ ਨਾਲ ਲਾਈਵ ਬਣੇ ਹੋਏ ਨੇ। ਅਨੂਜਾ, ਓਵਰ ਟੂ you. ਲਗਾਤਾਰ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈ, ਹੁਣ ਤੱਕ ਰਿਕਵਰੀ ਨੂੰ ਲੈ ਕੇ ਵੀ, ਔਰ ਕਿੱਥੇ ਕਿੱਥੇ ਰੇਡ ਇੱਥੇ ਹੋਈ ਹੈ ਔਰ ਕਿਹਦੀ ਰਿਹਾਇਸ਼ ਹੈ ਕਿ ਕੁਝ?
ਬਿਲਕੁਲ, ਦੇਖੋ, ਇਸ ਵਕਤ ਅਸੀਂ ਸੈਕਟਰ ਤੇਤੀ ਦੇ ਵਿੱਚ ਮੌਜੂਦ ਹਾਂ। ਪਹਿਲਾਂ ਚੁਤਾਲੀ ਸੈਕਟਰ ਦੇ ਦ੍ਰਿਸ਼ ਤੁਹਾਨੂੰ ਦਿਖਾਏ ਜਿੱਥੇ ਸਿਕਿਉਰਿਟੀ ਤਾਇਨਾਤ ਸੀਗੀ, ਘਰ ਦੇ ਵਿੱਚ ਰੇਡ ਚੱਲ ਰਹੀ ਹੈ ਔਰ ਤਕਰੀਬਨ ਬਹੱਤਰ ਘੰਟਿਆਂ ਤੋਂ ਵੱਧ ਹੋ ਚੁੱਕੇ ਨੇ ਜਿਸ ਵਕਤ ਇਹ ਇਨਕਮ ਟੈਕਸ ਦੀ ਰੇਡ ਲਗਾਤਾਰ ਜਾਰੀ ਹੈ। Online ਸੱਟੇਬਾਜ਼ੀ ਨੂੰ ਲੈ ਕੇ ਜਿਹੜੀ ਇਹ ਰੇਡ ਕੀਤੀ ਜਾ ਰਹੀ ਹੈ, ਜਿਸ ਦੇ ਤਾਰ ਸਿੱਧੇ ਤੌਰ ਤੇ ਦੁਬਈ, ਜਾਰਜੀਆ ਦੇ ਵਿੱਚ ਜੁੜਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਰੇਡ ਜਾਰੀ ਹੈ। ਜਿੱਥੇ ਜਿੱਥੇ ਟਿਕਾਣਿਆਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ, ਵੱਖੋ ਵੱਖ ਜਿਹੜੀਆਂ ਇਨਕਮ ਟੈਕਸ ਦੀਆਂ ਟੀਮਾਂ ਨੇ ਉੱਥੇ ਪਹੁੰਚੀਆਂ ਹੋਈਆਂ ਨੇ। ਪੰਜਾਬ, ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਨੂੰ ਮਿਲਾ ਕੇ ਪੈਂਤੀ ਟਿਕਾਣਿਆਂ ਤੇ ਜਿਹੜੀ ਹੈ ਇਹ ਰੇਡ ਲਗਾਤਾਰ ਚੱਲ ਰਹੀ ਹੈ। ਮੈਂ ਤੁਹਾਨੂੰ ਇੱਧਰ ਇਹ ਤਸਵੀਰਾਂ ਜ਼ਰੂਰ ਦਿਖਾ ਦੂੰਗੀ। ਤੁਸੀਂ ਦੇਖ ਸਕਦੇ ਹੋ ਕਿ ਇਨਕਮ ਟੈਕਸ ਡਿਪਾਰਟਮੈਂਟ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਲਗਾਤਾਰ ਰੇਡ ਜਿਹੜੀ ਹੈ ਉਹ ਜਾਰੀ ਹੈ। ਅੰਦਰ ਇਸ ਵਕਤ ਟੀਮਾਂ ਮੌਜੂਦ ਨੇ। ਸਵੇਰ ਦੇ ਵੇਲੇ ਵੀ ਅਸੀਂ ਦ੍ਰਿਸ਼ ਦਿਖਾਏ ਸੀਗੇ, ਲੇਕਿਨ ਉਸ ਤੋਂ ਬਾਅਦ ਲਗਾਤਾਰ ਟੀਮਾਂ ਦੀ ਆਵਾਜਾਈ ਲੱਗੀ ਹੋਈ ਹੈ ਔਰ ਇੱਥੇ ਜਿਹੜਾ ਉਹ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਹਰ ਇੱਕ ਚੀਜ਼ ਨੂੰ ਸੰਜੀਦਗੀ ਦੇ ਨਾਲ ਦੇਖਿਆ ਜਾ ਰਿਹਾ, ਪੂਰੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ, ਕੀ ਕੁਝ ਜਿਹੜਾ ਮਿਲ ਰਿਹਾ ਉਸ ਦੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਤੱਕ ਜੇਕਰ ਅਸੀਂ ਜ਼ਿਕਰ ਕਰੀਏ, ਜਿਹੜੇ ਹਜੇ ਤੱਕ ਆਂਕੜੇ ਸੋਰਸਸ ਦੇ ਵੱਲੋਂ ਨਿਕਲ ਕੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਤਕਰੀਬਨ ਤਕਰੀਬਨ ਢਾਈ ਕਰੋੜ ਤੋਂ ਵੱਧ ਦੀ ਜਿਹੜੀ ਹੈ ਨਗਦੀ ਬਰਾਮਦ ਕੀਤੀ ਜਾ ਚੁੱਕੀ ਹੈ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ। ਹਾਲੇ ਕਈ ਜਿਹੜੀਆਂ ਨੇ ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਉਸ ਤੋਂ ਇਲਾਵਾ ਜਿਹੜਾ ਉਹ ਕਈ ਥਾਵਾਂ ਤੇ ਪ੍ਰਾਪਰਟੀ ਡਿਟੇਲਸ ਨਿਕਲ ਕੇ ਆਈਆਂ ਨੇ, ਪ੍ਰਾਪਰਟੀ ਦੇ ਕਾਗਜ਼ਾਤ ਨਿਕਲ ਕੇ ਆਏ ਨੇ, ਜੁਐਲਰੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਨਿਕਲ ਕੇ ਆ ਰਹੀ ਹੈ। ਛੇ ਸੌ ਕਰੋੜ ਦਾ ਇਹ ਪੂਰਾ ਇਹ ਦੱਸਿਆ ਜਾ ਰਿਹਾ ਹੈ ਕਿ Online ਸੱਟੇਬਾਜ਼ੀ ਦਾ ਕਾਰੋਬਾਰ ਜਿਹੜਾ ਇਹ ਚਾਰ ਟਿਕਾਣਿਆਂ ਤੋਂ, ਜਿਹੜੇ ਚਾਰ ਸੂਬੇ ਨੇ ਉਹਨਾਂ ਦੇ ਵਿੱਚੋਂ ਚਲਾਇਆ ਜਾ ਰਿਹਾ ਸੀ, ਜਿਸ ਦੇ ਉੱਤੇ ਹੁਣ ਇਨਕਮ ਟੈਕਸ ਡਿਪਾਰਟਮੈਂਟ ਨੇ ਆਪਣੀ ਨਕੇਲ ਕੱਸੀ ਹੈ। ਦੀਪਤੀ, ਇਹ ਵੀ ਜ਼ਿਕਰ ਕਰਦੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਪਾਰਲੀਮੈਂਟ ਸੈਸ਼ਨਸ ਦੇ ਵਿੱਚ ਵੀ ਇਹ ਗੱਲ ਉੱਠਦੀ ਰਹੀ ਹੈ ਕਿ ਜਿਹੜੀ ਇਹ ਬੈਟਿੰਗ ਕੰਪਨੀਆਂ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਭਖਿਆ ਹੋਇਆ ਸੀਗਾ। ਹਾਲਾਂਕਿ ਕਈ ਕ੍ਰਿਕਟਰਸ ਦਾ ਵੀ ਨਾਮ ਇਸ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਕਈ ਬਾਲੀਵੁੱਡ ਅਦਾਕਾਰ ਜਿਹੜੇ ਨੇ ਉਹਨਾਂ ਦਾ ਵੀ ਨਾਮ ਇਸ ਦੇ ਵਿੱਚ ਆਂਦਾ ਰਿਹਾ, ਲੇਕਿਨ ਹੁਣ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਹਰ ਪਾਸੋਂ ਨਕੇਲ ਜਿਹੜੀ ਹੈ ਉਹ ਕੱਸੀ ਜਾ ਰਹੀ ਹੈ। ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਲਗਾਤਾਰ ਜਿਹੜਾ ਇਸ ਨੂੰ ਸੰਜੀਦਗੀ ਦੇ ਨਾਲ ਦੇਖਿਆ ਜਾ ਰਿਹਾ ਔਰ ਇਹ ਦੇਖਿਆ ਜਾ ਰਿਹਾ ਕਿ ਹੋਰ ਕਿਹੜੀ ਕਿਹੜੀ ਥਾਵਾਂ ਤੇ ਜਿਹੜੀ ਹੈ ਇਹ ਤਾਰ ਜੁੜਦੇ ਹੋਏ ਨਜ਼ਰ ਆ।
ਅੱਛਾ ਅਨੁਜਾ, ਮੈਂ ਮਾਫੀ ਨਾਲ ਰੋਕ ਰਹੀ ਹਾਂ, ਸੈਕਟਰ ਤੇਤੀ ਦੇ ਵਿੱਚ ਇਹ ਜਿਸ ਜਿੱਥੇ ਤੁਸੀਂ ਇਸ ਸਮੇਂ ਖੜੇ ਹੋ, ਸਿਰਫ ਇੱਕੋ ਹੀ ਇਹ ਥਾਂ ਹੈ ਜਿੱਥੇ ਰੇਡ ਇਸ ਇਸ ਸਮੇਂ ਹੋ ਰਹੀ ਹੈ?
ਬਿਲਕੁਲ, ਤੇਤੀ ਦੇ ਵਿੱਚ ਇੱਕ ਕੋਠੀ ਹੈ, ਇਹ ਆਲੀਸ਼ਾਨ ਕੋਠੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹ ਦ੍ਰਿਸ਼ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਥੋੜਾ ਪਿੱਛੇ ਹੋ ਕੇ ਥੋੜੀ ਕੋਠੀ ਦਿਖਾ ਦਿੱਤੀ ਜਾਵੇ ਕਿ ਇਹ ਆਲੀਸ਼ਾਨ ਕੋਠੀ ਜਿਹੜੀ ਹੈ ਇਹ ਸੈਕਟਰ ਤੇਤੀ ਦੀ ਆਲੀਸ਼ਾਨ ਕੋਠੀ ਹੈ, ਜਿਹਦੇ ਵਿੱਚ ਇਸ ਵਕਤ ਰੇਡ ਚੱਲ ਰਹੀ ਹੈ ਔਰ Online ਸੱਟੇਬਾਜ਼ੀ ਦਾ ਕਾਰੋਬਾਰ ਜਿਹੜਾ ਇੱਥੋਂ ਦੀ ਚਲਾਇਆ ਜਾ ਰਿਹਾ ਸੀ ਇਹ ਕਿਹਾ ਜਾ ਰਿਹਾ ਹੈ। ਔਰ ਇਸੇ ਤਰੀਕੇ ਦੀ ਇੱਕ ਕੋਠੀ ਜਿਹੜੀ ਹੈ ਉਹ ਹੈ ਸੈਕਟਰ ਚੁਤਾਲੀ ਦੇ ਵਿੱਚ, ਜਿੱਥੇ ਰੇਡ ਚੱਲ ਰਹੀ ਹੈ, ਜਿੱਥੇ ਇਹ ਦੱਸਿਆ ਜਾ ਰਿਹਾ ਹੈ ਕਿ Online ਸੱਟੇਬਾਜ਼ੀ ਦਾ ਕਾਰੋਬਾਰ ਜਿਹੜਾ ਹੈ ਚੱਲਦਾ ਸੀਗਾ ਔਰ ਇਹਨਾਂ ਥਾਵਾਂ ਤੇ ਜਿਹੜੀ ਹੈ ਉਸ ਸੱਟੇਬਾਜ਼ੀ ਦਾ ਚੱਲਣ ਦੇ ਕਰਕੇ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਉਹ ਰੇਡ ਕੀਤੀ ਗਈ ਹੈ।
ਜੀ
ਇਸੇ ਤਰੀਕੇ ਦੇ ਦ੍ਰਿਸ਼ ਅਗਰ ਅਸੀਂ ਦੇਖੀਏ ਪਟਿਆਲਾ ਦੇ ਵਿੱਚ ਵੀ ਹੈਗੇ ਨੇ, ਜਿੱਥੇ ਕੋਠੀ ਦੇ ਵਿੱਚ ਰੇਡ ਚੱਲ ਰਹੀ ਹੈ। ਬਥੇਰੇ ਪੈਂਤੀ ਟਿਕਾਣੇ ਨੇ ਦੀਪਤੀ, ਪੈਂਤੀ ਟਿਕਾਣਿਆਂ ਦੇ ਵਿੱਚ ਵੱਖੋ ਵੱਖੋ ਵੱਖ ਤਰੀਕੇ ਦੇ ਨਾਲ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ, ਕਿਉਂਕਿ ਸਵਾਲ ਵੱਡੇ ਨੇ ਕਿ ਇਸ ਵਕਤ ਜਿਹੜੀ Online ਸੱਟੇਬਾਜ਼ੀ ਦਾ ਕਾਰੋਬਾਰ ਜਿਹੜਾ ਲਗਾਤਾਰ ਵਧਦਾ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਅਗਰ ਅਸੀਂ ਦੇਖੀਏ ਪਿਛਲੇ ਡੇਢ ਦੋ ਤਿੰਨ ਸਾਲਾਂ ਦੇ ਵਿੱਚ ਜਿਹੜਾ ਇਹ Online ਸੱਟੇਬਾਜ਼ੀ ਦਾ ਕਾਰੋਬਾਰ ਆਲਮੋਸਟ ਡਬਲ ਤੋਂ ਵੱਧ ਹੋ ਚੁੱਕਿਆ ਹੈ, ਜਿਹੜਾ ਲਗਾਤਾਰ ਅੱਗੇ ਹੋਰ ਵਧਦਾ ਜਾ ਰਿਹਾ ਹੈ, ਜਿਸ ਨੂੰ ਦੇਖਦੇ ਹੋਏ ਹੁਣ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਲਗਾਤਾਰ ਜਿਹੜੀ ਇਹ ਸਖਤੀ ਕੀਤੀ ਗਈ ਹੈ ਔਰ ਸਖਤੀ ਦੇ ਨਾਲ ਜਿਹੜਾ ਹੁਣ ਇਹ ਸਾਰੇ ਐਕਸ਼ਨਸ ਜਿਹੜੇ ਨੇ ਲਏ ਜਾ ਰਹੇ ਨੇ ਤਾਂ ਕਿ ਜਿੱਥੇ ਵੀ ਇਹ Online ਸੱਟੇਬਾਜ਼ੀ ਦੇ ਕਾਰੋਬਾਰੀ ਹੈਗੇ ਨੇ, ਕਾਰੋਬਾਰ ਚਲਾ ਰਹੇ ਨੇ, ਉਹਨਾਂ ਨੂੰ ਨਕੇਲ ਉਹਨਾਂ ਦੇ ਉੱਤੇ ਕੱਸੀ ਜਾਵੇ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਸਿਕਿਉਰਿਟੀ ਜਿਹੜੀ ਹੈ ਉਹ ਵੀ ਅੰਦਰ ਤਾਇਨਾਤ ਕੀਤੀ ਗਈ ਹੈ। ਪ੍ਰੋਟੋਕਾਲ ਹੁੰਦਾ ਹੈ ਜਿਸ ਵਕਤ ਇਨਕਮ ਟੈਕਸ ਡਿਪਾਰਟਮੈਂਟ ਆ ਕੇ ਰੇਡ ਕਰਦਾ ਹੈ ਤੇ ਰੇਡ ਦੇ ਨਾਲ ਜਿਹੜੀ ਹੈ ਸਿਕਿਉਰਿਟੀ ਬਾਹਰ ਜ਼ਰੂਰ ਤਾਇਨਾਤ ਕੀਤੀ ਜਾਂਦੀ ਹੈ ਤਾਂ ਕਿ ਅੰਦਰੋਂ ਕੋਈ ਬਾਹਰ ਨਾ ਜਾ ਸਕੇ ਔਰ ਬਾਹਰੋਂ ਕੋਈ ਵੀ ਵਿਅਕਤੀ ਜਿਹੜਾ ਉਹ ਅੰਦਰ ਨਾ ਆ ਸਕੇ। ਹੁਣ ਇਸ ਵਕਤ ਅਗਰ ਅਸੀਂ ਜ਼ਿਕਰ ਕਰੀਏ ਬਹੱਤਰ ਘੰਟਿਆਂ ਤੋਂ ਵੱਧ ਜਿਹੜਾ ਹਜੇ ਰੇਡ ਚੱਲ ਰਹੀ ਹੈ ਔਰ ਰੇਡ ਹਜੇ ਜਾਰੀ ਹੈਗੀ ਹੈ, ਅੱਗੇ ਦੇ ਇਸ ਦੇ ਵਿੱਚੋਂ ਦਸਤਾਵੇਜ਼ ਹਜੇ ਇਕੱਠੇ ਕੀਤੇ ਜਾ ਰਹੇ ਨੇ। ਦਸਤਾਵੇਜ਼ਾਂ ਦਾ ਅਸੀਂ ਜ਼ਿਕਰ ਜਿਸ ਵਕਤ ਕਰਦੇ ਹਾਂ ਦੀਪਤੀ ਤੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਜਿਸ ਵਕਤ ਇਨਕਮ ਟੈਕਸ ਡਿਪਾਰਟਮੈਂਟ ਰੇਡ ਕਰਦਾ ਹੈ ਤੇ ਇੱਕ ਇੱਕ ਚੀਜ਼ ਨੂੰ ਬਹੁਤ ਬਾਰੀਕੀ ਦੇ ਨਾਲ ਦੇਖਿਆ ਜਾਂਦਾ ਹੈ। ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਇੱਕ ਇੱਕ ਚੀਜ਼ ਦੀ ਰਿਪੋਰਟ ਬਣਾਈ ਜਾਂਦੀ ਹੈ।
ਬਿਲਕੁਲ ਅਨੁਜਾ, ਮਾਫੀ ਨਾਲ ਰੋਕ ਰਹੀ ਹਾਂ, ਲਗਜ਼ਰੀ ਕਾਰਾਂ ਹੋ ਗਈਆਂ, ਜੋ ਇਹ ਬੇਹਿਸਾਬ ਪ੍ਰਾਪਰਟੀ ਹੈ ਉਸਦੇ ਦਸਤਾਵੇਜ਼, ਹਰ ਚੀਜ਼ ਅਧਿਕਾਰੀ ਜਿਹੜੇ ਨੇ ਉਹ ਘੋਖ ਰਹੇ ਹੋਣਗੇ।
ਜੇਕਰ ਇਹ ਬਿਲਕੁਲ, ਦੇਖੋ, ਇਸ ਵਕਤ ਇੱਕ ਇੱਕ ਚੀਜ਼, ਬਿਲਕੁਲ ਜਿਵੇਂ ਦੀਪਤੀ ਤੁਸੀਂ ਵੀ ਕਿਹਾ ਕਿ ਲਗਜ਼ਰੀ ਗੱਡੀਆਂ ਹੋ ਗਈਆਂ ਔਰ ਉਸ ਤੋਂ ਇਲਾਵਾ ਅਗਰ ਜੁਐਲਰੀ ਘਰ ਦੇ ਵਿੱਚ ਹੈ ਉਸ ਦੀ ਵੀ, ਅਗਰ ਅੰਦਰ ਕੋਈ ਮਹਿੰਗੀ ਸੀਨਰੀ ਹੈਗੀ ਹੈ, ਸ਼ੋ ਪੀਸ ਹੈਗਾ, ਈਵਨ ਉਸ ਦੇ ਵੀ ਦਸਤਾਵੇਜ਼ ਮੰਗੇ ਜਾਂਦੇ ਨੇ ਕਿ ਕਿੱਥੋਂ ਆਈ ਹੈ, ਕਿਵੇਂ ਆਈ ਹੈ, ਬਿੱਲ ਪ੍ਰੋਵਾਈਡ ਕਰੋ। ਇੱਕ ਇੱਕ ਚੀਜ਼ ਨੂੰ ਖੰਗਾਲਿਆ ਜਾਂਦਾ ਹੈ ਜਿਸ ਵਕਤ ਇਨਕਮ ਟੈਕਸ ਡਿਪਾਰਟਮੈਂਟ ਰੇਡ ਕਰਦਾ ਹੈ ਦੀਪਤੀ, ਔਰ ਇਹੀ ਚੀਜ਼ਾਂ ਅੰਦਰ ਇਸ ਵਕਤ ਚੱਲ ਰਹੀਆਂ ਨੇ। ਕਰੋੜਾਂ ਦੀ ਜਿਹੜੀ ਹੈ ਨਕਦੀ ਹਾਲੇ ਤੱਕ ਮਿਲ ਚੁੱਕੀ ਹੈ, ਕਰੋੜਾਂ ਦੇ ਕਈ ਕਰੋੜਾਂ ਦੇ ਜਿਹੜੇ ਨੇ ਹਾਰ, ਜੁਐਲਰੀ ਜਿਹੜੀ ਹੈ ਉਹ ਵੀ ਮਿਲ ਚੁੱਕੀ ਹੈ, ਲਗਜ਼ਰੀ ਗੱਡੀਆਂ ਅਣਗਿਣਤ ਮਿਲ ਚੁੱਕੀਆਂ ਨੇ ਹਾਲੇ ਤੱਕ, ਔਰ ਉਸ ਤੋਂ ਇਲਾਵਾ ਜਿਹੜੀਆਂ ਨੇ ਕੁਝ ਦਸਤਾਵੇਜ਼ ਜਿਹੜੇ ਨੇ ਉਹ ਪ੍ਰਾਪਰਟੀਆਂ ਨੂੰ ਲੈ ਕੇ ਵੀ ਸਾਹਮਣੇ ਨਿਕਲ ਕੇ ਆਏ ਨੇ। ਲੇਕਿਨ ਦੇਖਣਾ ਹੋਏਗਾ ਕਿ ਅੱਗੇ ਕੀ ਕੁਝ ਹੋਰ ਨਿਕਲ ਕੇ ਆਉਂਦਾ ਹੈ, ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਇਹ ਇਨੀਸ਼ੀਅਲ ਜਾਣਕਾਰੀ ਸੀਗੀ ਕਿ ਢਾਈ ਕਰੋੜ ਤੋਂ ਵੱਧ ਜਿਹੜਾ ਉਹ ਨਕਦੀ ਬਰਾਮਦ ਹੋ ਚੁੱਕੀ ਹੋ ਚੁੱਕੀ ਸੀ, ਲੇਕਿਨ ਹੁਣ ਬਹੱਤਰ ਘੰਟਿਆਂ ਤੋਂ ਵੱਧ ਹੋ ਚੁੱਕਾ ਹੈ ਸਮਾਂ। ਬਹੱਤਰ ਘੰਟਿਆਂ ਦੇ ਵਿੱਚ ਕਿੰਨਾ ਕੁ ਹੋਰ ਚੀਜ਼ਾਂ ਨਿਕਲ ਆਈਆਂ ਹੋਣਗੀਆਂ, ਕੀ ਕੁਝ ਸਾਹਮਣੇ ਆ ਗਿਆ ਹੋਏਗਾ, ਉਸ ਦੀ ਰਿਪੋਰਟ ਕੁਝ ਦੇਰ ਬਾਅਦ ਜਿਹੜੀ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ। ਲੇਕਿਨ ਦੇਖਣਾ ਹੋਏਗਾ ਕਿ ਇਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਪੈਂਤੀ ਟਿਕਾਣੇ ਨੇ, ਪੈਂਤੀ ਟਿਕਾਣਿਆਂ ਤੇ ਵੱਖੋ ਵੱਖ ਢੰਗ ਦੇ ਨਾਲ ਜਿਹੜਾ ਉਹ Online ਸੱਟੇਬਾਜ਼ੀ ਦਾ ਕੰਮ ਚੱਲਦਾ ਸੀਗਾ। ਔਰ ਅਮੂਮਨ ਤੌਰ ਤੇ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਦੀਪਤੀ, ਹਰ ਦਿਨ Online ਸੱਟੇਬਾਜ਼ੀ ਦੇ ਗਿਰੋਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਫਸਦੇ ਨੇ। ਇਹ ਲੋਕ ਆਮ ਜਨਤਾ ਵੀ ਹੁੰਦੀ ਹੈ, ਉਸ ਤੋਂ ਇਲਾਵਾ ਕਾਰੋਬਾਰੀ ਵੀ ਹੁੰਦੇ ਨੇ, ਐਂਟਰਪ੍ਰੈਨਿਓਰਸ ਵੀ ਹੁੰਦੇ ਨੇ। ਹਰ ਤਰੀਕੇ ਦਾ ਵਿਅਕਤੀ ਜਿਹੜਾ ਅੱਜ Online ਸੱਟੇਬਾਜ਼ੀ ਦੇ ਗਿਰੋਹ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਫਸ ਜਾਂਦਾ ਹੈ। ਹੁਣ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਰਾਹਤ ਦਿਵਾਉਣ ਦੇ ਲਈ ਜਿਹੜਾ ਉਹ ਇਨਕਮ ਟੈਕਸ ਡਿਪਾਰਟਮੈਂਟ ਲਗਾਤਾਰ ਨਕੇਲ ਕੱਸਦੀ ਹੋਈ ਨਜ਼ਰ ਆ ਰਹੀ ਹੈ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਜਿਹੜੇ ਲੋਕ Online ਸੱਟੇਬਾਜ਼ੀ ਦੇ ਵਿੱਚ ਇਨਵੋਲਵਡ ਹੈਗੇ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ।
ਜੀ
ਔਰ ਪੈਂਤੀ ਟਿਕਾਣਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀ ਇਹ ਰੇਡ ਚੱਲ ਰਹੀ ਹੈ, ਉਹ ਇਸੇ ਕਰਕੇ ਚੱਲ ਰਹੀ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ Online ਸੱਟੇਬਾਜ਼ੀ ਦਾ ਜਿਹੜਾ ਕਾਰੋਬਾਰ ਜਿਹੜਾ ਵੱਧਦਾ ਜਾ ਰਿਹਾ, ਉਸ ਨੂੰ ਕੰਟਰੋਲ ਕੀਤਾ ਜਾਵੇ।
ਠੀਕ ਹੈ ਜੀ ਠੀਕ ਹੈ, ਸ਼ੁਕਰੀਆ ਅਨੂਜਾ ਬਹੁਤ ਬਹੁਤ ਤੁਹਾਡਾ ਜਾਣਕਾਰੀ ਦੇਣ ਦੇ ਲਈ, ਤਸਵੀਰਾਂ ਸਾਂਝੀਆਂ ਕਰਨ ਦੇ ਲਈ। ਤਾਂ ਸੈਕਟਰ ਤੇਤੀ ਤੋਂ ਮੇਰੇ ਸਹਿਯੋਗੀ ਸਾਨੂੰ ਲਾਈਵ ਅਪਡੇਟ ਦੇ ਰਹੇ ਸੀ। ਠੀਕ ਇਸੇ ਤਰੀਕੇ ਦੀ ਕਾਰਵਾਈ ਸੈਕਟਰ ਚੁਤਾਲੀ ਦੇ ਵਿੱਚ ਵੀ ਹੋ ਰਹੀ ਹੈ। ਮੇਰੇ ਸਹਿਯੋਗੀ ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਹੈ, ਤੁਹਾਨੂੰ ਉਹ ਦਿਖਾ ਦਿੰਦੇ ਹਾਂ।
ਸੱਤਰ ਘੰਟਿਆਂ ਤੋਂ ਵੱਧ ਹੋ ਚੁੱਕਾ ਹੈ ਜਿਸ ਵਕਤ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਵੱਖ-ਵੱਖ ਠਿਕਾਣਿਆਂ ਤੇ ਚੱਲ ਰਹੀ ਹੈ। ਪੰਜਾਬ, ਹਰਿਆਣਾ, ਹਿਮਾਚਲ ਔਰ ਨਾਲ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਨਕਮ ਟੈਕਸ ਦੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਔਰ Online ਸੱਟਾ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਉੱਤੇ ਇਹ ਰੇਡਸ ਚੱਲ ਰਹੀਆਂ ਨੇ। ਇਸ ਵਕਤ ਮੈਂ ਚੁਤਾਲੀ ਸੈਕਟਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਉਹਨਾਂ ਦੇ ਵੱਲੋਂ ਇਹ ਰੇਡ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਠਿਕਾਣਿਆਂ ਤੇ ਜਾ ਕੇ ਜਿਹੜੀ ਹੈ ਪ੍ਰੋਪਰ ਡੀਟੇਲਡ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਕਿ ਕੀ ਕੁਝ ਦਸਤਾਵੇਜ਼ ਜਿਹੜੇ ਨੇ ਉਹ ਕੱਢੇ ਜਾਣ ਔਰ ਉਸ ਤੋਂ ਇਲਾਵਾ ਜਿਹੜੀ ਹੋਰ ਪ੍ਰਾਪਰਟੀਆਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਤਹਿਕੀਕਾਤ ਕੀਤੀ ਜਾ ਰਹੀ ਹੈ। ਤੁਹਾਨੂੰ ਮੈਂ ਤਸਵੀਰ ਦਿਖਾ ਰਹੀ ਹਾਂ, ਇਹ ਚੁਤਾਲੀ ਸੈਕਟਰ ਦੀ ਕੋਠੀ ਹੈ ਜਿੱਥੇ ਇਸ ਵਕਤ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਜਾਰੀ ਹੈ ਔਰ ਪੈਂਤੀ ਸੈਕਟਰ, ਕੁੱਲ ਮਿਲਾ ਕੇ ਪੈਂਤੀ ਥਾਵਾਂ ਅਜਿਹੀਆਂ ਨੇ ਜਿੰਨੇ ਸੈਂਟਰ ਜਿਹੜੇ ਨੇ ਜਿਨ੍ਹਾਂ ਤੇ ਇਹ ਰੇਡ ਮਾਰੀ ਜਾ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਹੋਰ ਕਾਰੋਬਾਰੀ ਜਿਹੜੇ ਨੇ ਉਹਨਾਂ ਦਾ ਨਾਮ, ਈਵਨ ਕ੍ਰਿਕਟਰਸ ਦਾ ਨਾਮ ਜਿਹੜੇ, ਉਸ ਤੋਂ ਇਲਾਵਾ ਬਾਲੀਵੁੱਡ ਸਟਾਰਸ ਨੇ, ਉਹਨਾਂ ਦਾ ਨਾਮ Online ਸੱਟੇਬਾਜ਼ੀ ਦੇ ਵਿੱਚ ਆਇਆ ਸੀਗਾ ਔਰ ਉਸ ਤੋਂ ਬਾਅਦ ਜਿਹੜਾ ਇਹ ਰੇਡ ਲਗਾਤਾਰ ਜਾਰੀ ਹੈ। ਇਸ ਦੀ ਨਕੇਲ ਜਿਹੜੀ ਹੈ ਹੁਣ ਕੱਸੀ ਜਾ ਰਹੀ ਹੈ। ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਜਿਹੜੀ ਹੈ ਇਹ ਰੇਡ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਤੱਕ ਜਿਹੜੇ ਸੋਰਸਸ ਦੇ ਵੱਲੋਂ ਨਿਕਲ ਕੇ ਇਨਫੋਰਮੇਸ਼ਨ ਸਾਹਮਣੇ ਆਈ ਹੈ, ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਨੇ ਦਸ ਤੋਂ ਵੱਧ ਆਈਪੀਐਸ ਆਫੀਸਰਸ ਦਾ ਵੀ ਨਾਮ ਸੋਰਸਸ ਦੇ ਹਿਸਾਬ ਦੇ ਨਾਲ ਸਾਹਮਣੇ ਆਇਆ ਔਰ ਨਾਲ ਦੇ ਨਾਲ ਤਿੰਨ ਅਧਿਕਾਰੀ ਸੀਨੀਅਰ ਜਿਹੜੇ ਨੇ ਚੰਡੀਗੜ੍ਹ ਦੇ ਨੇ, ਉਹਨਾਂ ਦਾ ਵੀ ਇਸ ਦੇ ਵਿੱਚ ਨਾਮ ਸਾਹਮਣੇ ਆਇਆ। ਇਸ ਦੇ ਵਿੱਚ ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਹੈ ਕਿ ਛੇ ਸੌ ਕਰੋੜ ਦਾ ਜਿਹੜਾ ਉਹ ਸਾਰਾ ਇਹ Online ਸੱਟੇਬਾਜ਼ੀ ਦਾ ਕਾਰੋਬਾਰ ਸੀਗਾ, ਜਿਸ ਦੇ ਉੱਤੇ ਹੁਣ ਇਨਕਮ ਟੈਕਸ ਦੇ ਵੱਲੋਂ ਨਕੇਲ ਕੱਸੀ ਜਾ ਰਹੀ ਹੈ ਔਰ ਇਨਕਮ ਟੈਕਸ ਦੇ ਵੱਲੋਂ ਆਪਣਾ ਕੰਮ ਉਸ ਦੇ ਉੱਤੇ ਕੀਤਾ ਜਾ ਰਿਹਾ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਹਰ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਅੰਦਰ ਜਿਹੜੀ ਹੈ ਉਹ ਇਨਕਮ ਟੈਕਸ ਦੇ ਡਿਪਾਰਟਮੈਂਟ ਦੇ ਵੱਲੋਂ ਲਗਾਤਾਰ ਤਹਿਕੀਕਾਤ ਜਿਹੜੀ ਹੈ ਜਾਰੀ ਹੈ। ਪ੍ਰੋਪਰ ਡੀਟੇਲਡ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਕਿ ਕੀ ਕੁਝ ਜਿਹੜਾ ਉਹ ਹੈਗਾ Online ਸੱਟੇਬਾਜ਼ੀ ਦੇ ਥਰੂ ਨਿਕਲ ਕੇ ਸਾਹਮਣੇ ਆ ਰਿਹਾ। ਲੇਕਿਨ ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਹਾਲੇ ਤੱਕ ਮਿਲੀ ਜਾਣਕਾਰੀ ਦੇ ਅਨੁਸਾਰ ਕਈ ਥਾਵਾਂ ਤੋਂ ਜਿਹੜਾ ਉਹ ਨਕਦੀ ਬਰਾਮਦ ਹੋਈ ਹੈ, ਜੁਐਲਰੀ ਬਰਾਮਦ ਹੋਈ ਹੈ, ਨਾਲ ਦੇ ਨਾਲ ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ ਔਰ ਪ੍ਰਾਪਰਟੀ ਦੇ ਦਸਤਾਵੇਜ਼ ਜਿਹੜੇ ਨੇ ਉਹ ਵੀ ਨਿਕਲ ਕੇ ਸਾਹਮਣੇ ਆਏ ਨੇ। ਇਹ ਤੁਹਾਨੂੰ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਚੰਡੀਗੜ੍ਹ ਦੇ ਦੋ ਟਿਕਾਣਿਆਂ ਤੇ ਰੇਡ ਚੱਲ ਰਹੀ ਹੈ। ਤੇਤੀ ਸੈਕਟਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ, ਹੁਣ ਚੁਤਾਲੀ ਸੈਕਟਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਭਾਰਤ ਦੇ ਵਿੱਚ ਇਹਨਾਂ ਦਾ ਕਿੰਗ ਪਿਨ ਇੱਕ ਦੱਸਿਆ ਜਾ ਰਿਹਾ ਹੈ ਰਿੰਕੂ, ਜੋ ਭਾਰਤ ਦੇ ਵਿੱਚ ਬੈਠ ਕੇ ਇਸ ਨੂੰ ਆਪਰੇਟ ਕਰਦਾ ਸੀ ਔਰ ਬਾਕੀ ਦੇ ਇਹਨਾਂ ਦੇ ਜਿਹੜੇ ਮਾਸਟਰ ਮਾਈਂਡਸ ਨੇ ਉਹ ਦੁਬਈ ਔਰ ਜਾਰਜੀਆ ਦੇ ਵਿੱਚ ਬੈਠ ਕੇ ਜਿਹੜਾ ਉਹ ਆਪਰੇਟ ਕਰ ਰਹੇ ਨੇ। ਹਾਲਾਂਕਿ ਇਸ ਦੇ ਉੱਤੇ ਅੱਗੇ ਦੀ ਜਾਣਕਾਰੀ ਤਫਤੀਸ਼ ਨਾਲ ਜਿਹੜੀ ਹੈ ਉਹ ਇਸ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਟੀਮ ਜਿਹੜੀਆਂ ਨੇ ਹਰ ਥਾਂ ਤੇ ਮੌਜੂਦ ਨੇ, ਵੱਖ-ਵੱਖ ਇਨਕਮ ਟੈਕਸ ਦੀ ਟੀਮ ਜਿਹੜੀਆਂ ਨੇ ਵੱਖ-ਵੱਖ ਟਿਕਾਣਿਆਂ ਤੇ ਮੌਜੂਦ ਹੈ ਔਰ ਉਹਨਾਂ ਦੇ ਵੱਲੋਂ ਪ੍ਰੋਪਰ ਡੀਟੇਲਡ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਇਹ ਇਨਕਮ ਟੈਕਸ ਦਾ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਹੈ। ਪਹਿਲਾਂ ਸਾਰਾ ਸਮਾਨ ਨਿਕਲਵਾਇਆ ਜਾਂਦਾ ਹੈ, ਸਾਰਿਆਂ ਦੇ ਬਿਲਸ ਮੰਗੇ ਜਾਂਦੇ ਨੇ, ਜਿਹੜੀ ਜਿਹੜੀ ਚੀਜ਼ ਤੁਹਾਡੀ ਆਪਣੀ ਵਾਈਟ ਮਨੀ ਦੀ ਹੋਏਗੀ, ਜਿਹਦੇ ਜਿਹਦੇ ਬਿੱਲ ਤੁਹਾਡੇ ਕੋਲ ਹੋਣਗੇ ਉਸ ਨੂੰ ਵਾਪਸ ਕਰ ਦਿੱਤਾ ਜਾਂਦਾ ਔਰ ਉਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜਿਹੜਾ ਉਹ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਔਰ ਉਸ ਨੂੰ ਡਿਟੇਲ ਰਿਪੋਰਟ ਦੇ ਵਿੱਚ ਲਿਖਿਆ ਜਾਂਦਾ ਔਰ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਦੋ ਟਿਕਾਣੇ, ਚੁਤਾਲੀ ਸੈਕਟਰ, ਤੇਤੀ ਸੈਕਟਰ ਜਿਹੜੇ ਨੇ ਉਹਨਾਂ ਤੇ ਇਸ ਵਕਤ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈ ਔਰ ਇਸ ਦੇ ਉੱਤੇ ਲਗਾਤਾਰ ਜਿਹੜੀ ਹੈ ਉਹ ਕਾਰਵਾਈ ਅੱਗੇ ਅੱਗੇ ਕੀਤੀ ਜਾ ਰਹੀ ਹੈ। ਇਸ ਦੇ ਨਾਲ ਇਹ ਵੀ ਨਿਕਲ ਕੇ ਸਾਹਮਣੇ ਆਏਗਾ ਕਿ ਹੋਰ ਕਿਹੜੇ ਕਿਹੜੇ ਤਾਰ ਜਿਹੜੇ ਨੇ ਕਿੱਥੇ ਕਿੱਥੇ ਜਾ ਕੇ ਜੁੜਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਸਮੀਰ ਦੇ ਨਾਲ ਅਨੁਜਾ ਸ਼ਰਮਾ, ਚੰਡੀਗੜ੍ਹ।
ਤੇ ਹੁਣ ਅਸੀਂ ਕੁਝ ਹੋਰ ਖਬਰਾਂ ਦਾ ਰੁਖ